ਕਪੂਰਥਲਾ ਵਾਸੀਆਂ ਨੂੰ ਦੋ ਤਿੰਨ ਦਿਨਾਂ ਦੇ ਵਕਫੇ ਤੋਂ ਬਾਅਦ ਦੀ ਆਖਰਕਾਰ ਗੰਦਗੀ ਅਤੇ ਕੂੜੇ ਦੇ ਢੇਰਾਂ ਤੋਂ ਰਾਹਤ ਮਿਲਣ ਦੇ ਸੰਕੇਤ ਦਿਖਾਈ ਦੇਣ ਲੱਗੇ ਹਨ, ਜਿਸ ਕਾਰਨ ਕਪੂਰਥਲਾ ਦੇ ਮੇਅਰ ਅਤੇ ਡਿਪਟੀ ਮੇਅਰ ਦੀ ਅਗਵਾਈ ਹੇਠ ਸਫਾਈ ਮੁਹਿੰਮ ਸ਼ੁਰੂ ਕੀਤੀ ਗਈ ਅਤੇ ਸ਼ਹਿਰ ਦੇ ਵੱਖ-ਵੱਖ ਜਨਤਕ ਥਾਵਾਂ ਅਤੇ ਚੌਂਕਾਂ ਤੋਂ ਕੂੜਾ ਚੁੱਕਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਅਤੇ ਦਾਅਵਾ ਕੀਤਾ ਗਿਆ ਹੈ ਕਿ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਸ਼ਹਿਰ ਦਾ ਸਾਰਾ ਕੂੜਾ ਚੁੱਕਿਆ ਜਾਵੇਗਾ।
ਕੀ ਕਹੋਗੇ, ਅੱਜ ਸ਼ਹਿਰ 'ਚ ਕੂੜਾ ਜਿਹੜਾ ਵਾ ਕਾਫੀ ਦਿਨਾਂ ਤੋਂ ਚੱਕਣਾ ਜਿਹੜਾ ਸ਼ੁਰੂ ਕਰ ਦਿੱਤਾ ਗਿਆ, ਅਸੀਂ ਵੀ ਦੇਖ ਰਹੇ ਹਾਂ ਜੇਸੀਬੀ ਮਸ਼ੀਨ ਰਾਹੀਂ ਕੂੜਾ ਚੱਕਿਆ ਜਾ ਰਿਹਾ।
ਦੇਖੋ ਜੀ, ਬਰਸਾਤ ਦਾ ਮੌਸਮ ਆ, ਬਰਸਾਤ ਕਰਕੇ ਸਾਡਾ ਜੋ ਡੰਪ ਦਾ ਪੁਆਇੰਟ ਆ ਉੱਥੇ ਦੋ ਦੋ ਫੁੱਟ ਪਾਣੀ ਖੜਾ ਸੀਗਾ ਤੇ ਰਸਤਾ ਬਿਲਕੁਲ ਬੰਦ ਹੋਇਆ ਪਿਆ ਸੀਗਾ ਤੇ ਸਾਡੇ ਮੈਂ ਕਹਿੰਦਾ ਮੁਲਾਜ਼ਮ ਵੀਰ ਧਾਂਦੇ ਆ, ਉਹਨਾਂ ਨੇ ਰਸਤਾ ਰਸਤਾ ਚਾਲੂ ਕਰਵਾਇਆ, ਸਾਫ਼ ਕਰਵਾ ਕੇ ਅੱਜ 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 ਹੀ ਧੁੱਪ ਲੱਗੀ ਆ, ਅੱਜ ਹੀ ਰਸਤੇ ਨੂੰ ਕਲੀਅਰ ਕੀਤਾ ਵਾ ਤੇ ਅੱਜ ਕੱਲ੍ਹ ਦੇ ਵਿੱਚ ਦੋ ਦਿਨਾਂ ਦੇ ਵਿੱਚ ਵਿੱਚ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਵੀ ਸਾਡੇ ਪੁਆਇੰਟ ਲੱਗੇ ਕੂੜੇ ਦੇ ਉਹ ਸਾਰੇ ਕਲੀਅਰ ਕੀਤੇ ਜਾਊਗੇ। ਕਿਤੇ ਵੀ ਸ਼ਹਿਰ ਵਿੱਚ ਤੁਹਾਨੂੰ ਕੂੜਾ ਨਹੀਂ ਨਜ਼ਰ ਆਏਗਾ। ਬਾਕੀ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਵੀ ਥੋੜ੍ਹਾ ਜਿਹਾ ਜਿਹੜਾ ਕੂੜਾ ਵਾ ਉਹ ਕੂੜਾ ਜਾਂ ਜਿਹੜੇ ਸਾਡੇ ਸਫਾਈ ਸੇਵਕ ਆ ਸਿਰਫ ਉਹਨਾਂ ਨੂੰ ਦਿਓ, ਇਹਦਾ ਸੜਕਾਂ ਦੇ ਉੱਤੇ ਕੂੜਾ ਨਾ ਆਪਾਂ ਖਿਲਾਰੀਏ, ਆਪਾਂ ਆਪਣੀ ਜ਼ਿੰਮੇਵਾਰੀ ਸਮਝੀਏ।
ਪਰ ਬਾਰਿਸ਼ਾਂ ਦਾ ਮੌਸਮ ਆ, ਫਿਰ ਮੀਂਹ ਜੇ ਦੁਬਾਰਾ ਪੈ ਗਿਆ ਫਿਰ ਉਹੀ ਦਿੱਕਤ ਦਾ ਸਾਹਮਣਾ ਕਰਨਾ ਪਊਗਾ, ਫਿਰ ਜਿਹੜੀ ਆ ਉਹ ਉੱਥੇ ਜੇ ਗੱਲ ਕਹੋਗੇ ਫਿਰ ਕਾਰ ਜਿਹੜਾ ਜੰਮ ਜਾਏਗਾ, ਫਿਰ ਪਾਣੀ ਅੱਗੇ ਨਾ ਨਿਕਲਣੀ, ਫਿਰ ਕਿੰਨਾ ਮਸਲਾ ਹੱਲ ਹੋਵੇਗਾ?
ਦੇਖੋ ਜੀ ਦੇਖੋ ਜੀ ਆਪਣੇ ਵੱਲੋਂ ਤੇ ਸਾਡੀ ਪੂਰੀ ਕੋਸ਼ਿਸ਼ ਆ ਵੀ ਰਸਤਾ ਇਸ ਵਾਰ ਵਧੀਆ ਬਣਾਇਆ ਵਾ, ਪਰ ਭਾਰੀ ਵਰਖਾ ਜੇ ਹੋਈਏ ਉਹਦੇ ਵਿੱਚ ਚਲੋ ਆਪਾਂ ਨਹੀਂ ਕਹਿ ਸਕਦੇ ਤੇ ਬਾਕੀ ਹੋਰ ਵੀ ਜਗ੍ਹਾ ਲੱਭ ਰਹੇ ਅਸੀਂ ਵੀ ਕਾਰਪੋਰੇਸ਼ਨ ਵੱਲੋਂ ਟੈਂਡਰ ਵੀ ਲੱਗੇ ਹੋਏ ਆ, ਜਿੱਥੇ ਵੀ ਸਾਨੂੰ ਡੀਸੀ ਸਾਹਿਬ ਨਾਲ ਵੀ ਮੀਟਿੰਗਾਂ ਹੋਈਆਂ ਵਾ, ਜਿੱਥੇ ਵੀ ਸਾਨੂੰ ਸਰਕਾਰ ਜਗ੍ਹਾ ਦੇਵੇਗੀ ਉੱਥੇ ਪੁਆਇੰਟ ਬਣਾ ਕੇ ਸ਼ਹਿਰ ਦੇ ਵਿੱਚ ਕੂੜਾ ਕਿਤੇ ਵੀ ਤੁਹਾਨੂੰ ਨਜ਼ਰ ਨਹੀਂ ਆਏਗਾ।
ਡਿਪਟੀ ਮੇਅਰ ਸਾਹਿਬ, ਕੀ ਕਹੋਗੇ, ਅੱਜ ਸ਼ਹਿਰ ਚੋਂ ਇੰਨੇ ਦਿਨਾਂ ਬਾਅਦ ਕੂੜਾ ਜਿਹੜਾ ਵਾ ਉਹ ਚੱਕਣਾ ਸ਼ੁਰੂ ਕਰ ਦਿੱਤਾ ਗਿਆ ਵਾ, ਮੌਕੇ ਤੇ ਤੁਸੀਂ ਵੀ ਮੌਜੂਦ ਹੋ, ਮੇਅਰ ਸਾਹਿਬ ਨਾਲ ਰਾਣਾ ਸਿੰਘ ਉਹ ਵੀ ਮੌਜੂਦ ਆ, ਕਾਲਾ ਐਮਸੀ ਉਹ ਵੀ ਮੌਜੂਦ ਹੈ।
ਗੱਲ ਇਹ ਹੈ ਜੀ ਕਿ ਸ਼ਹਿਰ ਦੇ ਵਿੱਚ ਬਰਸਾਤ ਕਰਕੇ ਪ੍ਰੋਬਲਮ ਆਈ ਸੀ। ਜਿਹੜਾ ਸਾਡਾ ਕੂੜੇ ਦਾ ਡੰਪ ਆ, ਉਹ ਜਿਹੜਾ ਡੰਪ ਦੇ ਉੱਤੇ ਪਾਣੀ ਆ ਜਾਂਦਾ ਵਾ, ਬਰਸਾਤ ਦੇ ਨਾਲ ਚੀਕਣੀ ਮਿੱਟੀ ਆ, ਉਹ ਸਾਰਾ ਜਿਹੜਾ ਵਾ ਰਸਤਾ ਬਲੌਕ ਹੋ ਜਾਂਦਾ, ਉਹਦੇ ਕਰਕੇ ਪ੍ਰੋਬਲਮ ਆਈ ਆ। ਹੁਣ ਕੱਲ੍ਹ ਵੀ ਰਸਤਾ ਬਣਾਇਆ ਗਿਆ ਫਿਰ ਦੁਬਾਰਾ ਉਹਨੂੰ ਬਣਾ ਕੇ ਹੁਣ ਤਕਰੀਬਨ ਕੱਲ੍ਹ ਸ਼ਾਮ ਤੱਕ ਕੂੜਾ ਜਿਹੜਾ ਕਲੀਅਰ ਹੋ ਜਾਊਗਾ। ਅੱਜ ਸਾਡੇ ਟਰਾਲੀਆਂ ਜਿਹੜੀਆਂ ਬੜੇ ਜ਼ੋਰ ਦੇ ਨਾਲ ਕੰਮ ਕਰ ਰਹੀਆਂ ਵਾ, ਸਫਾਈ ਸੇਵਕ ਵੀ ਜਿਹੜੇ ਕਮੇਟੀ ਦੇ ਬੜੇ ਜ਼ੋਰ ਨਾਲ ਲੱਗੇ ਹੋਏ ਆ ਤੇ ਇਸ ਅਸੀਂ ਬੜੇ ਜ਼ੋਰ ਦੇ ਨਾਲ ਤਕਰੀਬਨ ਕੱਲ੍ਹ ਤੱਕ ਅਸੀਂ ਸਾਰਾ ਕਲੀਅਰ ਹੋ ਜਾਊਗਾ।
ਇਹ ਜਿਹੜੀ ਜਗ੍ਹਾ ਦੀ ਤੁਸੀਂ ਗੱਲ ਕਰ ਰਹੇ ਸੀ ਉਹ ਜਗ੍ਹਾ ਮਿਲ ਚੁੱਕੀ ਹੈ ਕਿ ਪੁਰਾਣੀ ਜਗ੍ਹਾ ਤੇ ਤੁਸੀਂ ਸੁੱਟ ਰਹੇ ਹੋ?
ਪੁਰਾਣੀ ਜਗ੍ਹਾ ਤੇ ਹੀ ਜਾ ਰਿਹਾ ਜੀ। ਜਗ੍ਹਾ ਅਸੀਂ ਮੰਗ ਕਰਦੇ ਹਾਂ, ਡੀਸੀ ਸਾਹਿਬ ਨੂੰ ਵੀ ਕਿਹਾ ਵਾ ਪੰਜ ਛੇ ਵਾਰੀ ਕਿਹਾ ਸਾਨੂੰ ਕੋਈ ਵੀ ਜਗ੍ਹਾ ਦਵਾਤੀ ਜਾਵੇ, ਅਸੀਂ ਮੁੱਲ ਲੈਣ ਨੂੰ ਤਿਆਰ ਹਾਂ। ਟੈਂਡਰ ਵੀ ਲਾਏ ਆ, ਕਿਸੇ ਨੇ ਵੀ ਬੰਦੇ ਨੇ ਟੈਂਡਰ ਨਹੀਂ ਦਿੱਤਾ ਕੂੜੇ ਜਗ੍ਹਾ, ਕਿਉਂਕਿ ਲੋਕੀ ਕੂੜਾ ਨਹੀਂ ਸੁੱਟਣਾ ਚਾਹੁੰਦੇ ਕਿ ਸਾਡੇ ਇਲਾਕੇ ਕੂੜਾ ਸੁੱਟਿਆ ਜਾਵੇ। ਇਸ ਕਰਕੇ ਕੂੜੇ ਦੀ ਪ੍ਰੋਬਲਮ ਆ ਰਹੀ ਆ। ਅਸੀਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਕਿਤੇ ਵੀ ਜਗ੍ਹਾ ਸਰਕਾਰੀ ਹੈਗੀ, ਸਾਨੂੰ ਦੇ ਦਿੱਤੀ ਜਾਵੇ।
ਕੂੜਾ ਜਿਹੜਾ ਵਾ ਹੁਣ ਇੱਥੋਂ ਚੁੱਕਿਆ ਜਾਊਗਾ ਕਿ ਪੂਰੇ ਸ਼ਹਿਰ 'ਚ ਉਹ ਚੱਕ ਲਿਆ ਜਾਊਗਾ?
ਪੂਰੇ ਸ਼ਹਿਰ ਦੇ ਵਿੱਚ ਹੀ ਕੱਲ ਸ਼ਾਮ ਤੱਕ ਕਲੀਅਰ ਹੋ ਜਾਊਗਾ। ਅਸੀਂ ਪੂਰੇ ਜ਼ੋਰ ਨਾਲ ਲੱਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।